ਪੁੱਤ, ਕੀ ਕਰਨ ਡਿਆ? ਇੱਥੇ ਧੁੱਪ ਆਉਣ ਵਾਲੀ ਆ। ਹੈਂ, ਤੈਨੂੰ ਮੈਂ ਕਿਹਾ ਛਾਵੇਂ ਛਾਵੇਂ ਖੇਡੀ ਕਰਿਆ ਕਰ, ਤੇ ਆਹ ਕੀ ਕਰ ਲਿਆ? ਸਾਰੀ ਗੱਡੀ ਦਾ ਮਾੜਾ ਹਾਲ ਬਣਾ ਲਿਆ। ਪੁੱਤ, ਇੱਕ ਵਾਰੀ ਨਾਨੀ ਲੈ ਕੇ ਦੇਗੀ, ਦੁਬਾਰਾ ਦੁਬਾਰਾ ਨਹੀਂ ਲੈ ਕੇ ਦਿੱਤੀਆਂ ਜਾਂਦੀਆਂ। ਕਿੰਨੀ ਮਹਿੰਗੀ ਗੱਡੀ ਆਈ ਆ ਤੇ ਤੁਸੀਂ ਬਸ ਮਿੱਟੀ ਪਾਉਣੋਂ ਹੀ ਨਹੀਂ ਹਟਣਾ। ਮੈਂ ਇਹਨੂੰ ਧੋਂਦੀ ਸਾਫ਼ ਕਰਦੀ ਰਹਿਨੀ ਆ। ਵੇਖ, ਆ ਟਰੈਕਟਰ ਮੁੱਦਾ ਮਾਰਿਆ ਵਾ। ਤੈਨੂੰ ਖੇਡਾਂ ਮਿਲਦੀਆਂ ਨਾ ਸਾਰੀਆਂ, ਤਾਂ ਕਰਕੇ ਇਹ ਕੁਛ ਕਰਨਾ ਵਾ। ਏਦਾਂ ਨੀ ਪੁੱਤ ਕਰੀਦਾ ਹੁੰਦਾ। ਹਾਲ ਵੈਸੇ ਤੇਰੇ ਪਿਓ ਦਾ ਹੀ ਕੋਈ ਨਹੀਂ ਗਿਆ ਤੇ ਪਿਓ ਤੇ ਹੀ ਆ। ਉਹਨੂੰ ਵੀ ਕੋਈ ਕਦਰ ਨਹੀਂ, ਜੇ ਪੱਲਿਓਂ ਪੈਸੇ ਲਾਏ ਹੁੰਦੇ ਤੇ ਫੇਰ ਇਹਨੂੰ ਮੋਟਰਸਾਈਕਲ ਨੂੰ ਕਿਤੇ ਸੰਭਾਲਦਾ ਵੀ। ਆ ਵੇਖ ਕੀ ਹਾਲ ਬਣਾ ਛੱਡਿਆ ਸਾਰੀ ਗੱਡੀ ਦਾ ਹੀ। ਕੀ ਕਰੇ ਬੰਦਾ?
ਕੀ ਗੱਲ ਗੁਰਮੀਤ, ਇਹਨੂੰ ਗੁੱਸੇ ਹੋਣ ਡਈ?
ਤੁਸੀਂ ਕਿੱਧਰੋਂ ਆਏ ਜੇ ਮੰਮੀ? ਗੁੱਸੇ ਕੀ ਹੋਣਾ? ਆ ਵੇਖੋ, ਆ ਵੇਖੋ, ਕਿਤੇ ਮਿੱਟੀ ਵਾਲੇ ਹੱਥ ਗਿੱਲੀ ਕੱਪੜੇ ਗਿੱਲੀ ਮਿੱਟੀ ਕਰ ਕਰਾਵੇ ਹੱਥ ਲਾਏ ਆ।
ਵੇਖ ਫਤਿਹ ਵੀਰ, ਆਪਣੇ ਕੱਪੜੇ ਵੇਖ ਤੂੰ।
ਮੈਂ ਕਿਹਾ ਇੱਕ ਵਾਰੀ ਤੇ ਮੰਮੀ ਹੁਣੀ ਦੇ ਗਏ ਤੇ ਪੁੱਤ ਬਾਰ-ਬਾਰ ਥੋੜਾ ਤੈਨੂੰ ਖੇਡਾਂ ਜੁੜਦੀਆਂ ਨੇ।
ਬਾਰ-ਬਾਰ ਚੀਜ਼ਾਂ ਆਉਂਦੀਆਂ ਵੀ ਨਹੀਂ ਆ ਮੁੱਲ।
ਦਿੱਤੀਆਂ ਜਾਂਦੀਆਂ ਵਾ ਕਿਤੇ? ਆਹ ਸਾਈਕਲ ਵੇਖੋ, ਟਰੈਕਟਰ ਵੇਖੋ ਕਿਦਾਂ ਮੁੱਦਾ ਮਾਰਿਆ। ਇਹ ਤੇ ਨਿਆਰੀਆਂ ਹੀ ਖੇਡਾਂ ਇਹਦੀਆਂ ਵੀ।
ਕੁਛ ਨਹੀਂ ਹਾਲ ਇਹਦਾ ਵੀ। ਹਾਂ।
ਹੁਣ ਚੁੱਪ ਕਰਕੇ ਗੱਲਾਂ ਸੁਣੀ ਜਾਂਦਾ ਨੀਵੀਂ ਪਾ ਕੇ, ਮੰਮਾ ਗੁੱਸੇ ਹੁੰਦੇ ਪਏ ਆ।
ਫਤਿਹ ਗੁੱਸੇ ਦੇ ਸਿਰ ਕੁੱਟ ਪੈਣ ਡਈ ਆ।
ਆ ਵੇਖ ਲੋ ਉੱਤੇ ਫੇਰ ਆਵੇ ਰੋੜਾ ਉੱਤੇ ਰਗਣ ਡਿਆ ਪੁੱਤ, ਸਕ੍ਰੈਚ ਆਵੇ ਕੀ ਹਾਲ ਆ, ਪਲਾਸਟਿਕ ਜੀ ਹੈਗੀ ਤੇ ਲੀਕਾਂ ਪਈਆਂ ਬੁਰੀਆਂ ਲੱਗਣਗੀਆਂ।
ਇਹਨੂੰ ਅੱਜ ਗੁਰਮੀਤ ਇੱਕ ਵਾਰੀ ਸਾਫ਼ ਕਰੀ, ਗੰਦੀ ਬੜੀ ਕੀਤੀ ਇਹਨੇ। ਹੈਂ?
ਮੰਮੀ, ਮੈਂ ਤਾਂ ਸਾਫ਼ ਹੀ ਕਰਦੀ ਰਹਿੰਦੀ ਇਹਨੂੰ।
ਹਾਂ, ਸਾਫ਼ ਕਰੀ ਸਾਰੀ ਮਿੱਟੀ ਮਾਟੀ ਪਾਈ।
ਤੇ ਉਹਦੇ ਕਿਹੜਾ ਪਿਓ ਦਾ ਕੋਈ ਹਾਲ ਆ? ਉਧਰ ਵੇਖੋ ਮੋਟਰਸਾਈਕਲ ਤੇ ਘੱਟਾ ਵੇਖੋ।
ਪਿਓ ਦਾ ਵੀ ਉਹ ਹਾਲ ਤੇ ਪੁੱਤ ਦਾ ਵੀ ਉਹ ਹਾਲ, ਇੱਕੋ ਜਿਹੇ ਦੋਵੇਂ ਜਣੇ।
ਜੇ ਫੇਰ ਮੰਮੀ ਗੁੱਸਾ ਕਰ ਲੈਣਾ ਹੈ।
ਹਾਂ, ਇੱਕੋ ਜਿਹੇ ਹੀ ਆ ਦੋਵੇਂ ਜਣੇ।
ਪੱਲਿਓਂ ਪੈਸੇ ਖਰਚੇ ਹੋਣ ਤੇ ਫੇਰ ਇਹ ਤੇ ਪਤਾ ਲੱਗੇ ਵੀ ਇੱਥੇ ਵੀ ਕੋਈ 2-2.5 ਲੱਖ ਖਰਚਿਆ ਵਾ।
ਆਹੋ, ਖਰਚੇ ਹੋਣ ਫੇਰ ਹੀ ਹੁੰਦਾ, ਦੁੱਖ ਵੀ ਤਦ ਹੀ ਹੁੰਦਾ ਵਾ ਜਦੋਂ
ਇਹ ਪਿਓ ਪੁੱਤਾਂ ਨੂੰ ਹੀ ਚੀਜ਼ਾਂ ਮੁਫਤ ਦੀਆਂ ਮਿਲੀਆਂ ਤਾਂ ਕਰਕੇ।
ਆਹ ਮਿਲਦੀਆਂ ਨਾ ਮੁਫਤ ਦੀਆਂ, ਤਦ ਕਰਕੇ।
ਤਾਂ ਹੀ ਮੈਨੂੰ ਜ਼ਿਆਦਾ ਇਹ ਕੁਛ ਹੋਣ ਡਿਆ ਵਾ।
ਹਾਂ।
ਤੇ ਤੁਸੀਂ ਕਿੱਧਰ ਗਏ? ਹਾਏ, ਧੁੱਪ ਪੈਣ ਡਈ ਪਈ ਵੇ ਮੁੰਡਿਆ, ਛਾਵੇਂ ਆ। ਗੱਡੀ ਘੁਮਾ ਤੇ ਉਧਰ ਛਾਵੇਂ ਆ, ਜਾਂ ਇੱਧਰ ਪਿੱਛੇ ਕਰ ਲੈ ਗੱਡੀ।
ਜਾਣਾ ਕਿੱਥੇ ਆ? ਆਹ ਕਵਲ ਡਈ ਦੱਸ ਪਾਈ ਸੀ ਉਹਨੇ ਵੀ ਦਵਾਈ ਮਿਲਦੀ ਆ ਕਿਤੇ।
ਕਾਹਦੀ ਦਵਾਈ?
ਇਹੋ ਹੀ ਸੁੱਖ ਨੂੰ ਖਵਾਲਣ ਵਾਸਤੇ।
ਅੱਛਾ।
ਤੇ ਮੈਂ ਉਹਦੇ ਵੱਲੋਂ ਪਤਾ ਕਰਨ ਗਈ, ਡਰੈਸ ਲੈਣ ਗਈ ਸੀ। ਉਹ ਕਹਿੰਦੀ ਇੱਥੇ ਹਰਚੋਵਾਲ ਦੇ ਗਾੜੀ ਰਾਜਾ ਰਾਮ ਨੀ ਆ, ਇੱਧਰ ਹੀ ਲਾਗੇ ਹੀ ਆ ਕਿਤੇ, ਤੇ ਉੱਥੋਂ ਦਵਾਈ ਲਿਆ ਕੇ ਦਿਓ ਇਹਨੂੰ।
ਆਹੋ, ਹਾਂ ਹਾਂ।
ਮੈਂ ਕਿਹਾ ਉਹਨੂੰ ਪੁੱਛਦੀ ਆ ਭਲਾ ਕੀ ਆਂਦੀ ਆ।
ਪੁੱਛਣਾ ਕੀ ਆ ਮੰਮੀ ਜੀ, ਆਪਣਾ ਫਰਜ਼ ਆ, ਲੈ ਕੇ ਚੱਲੋ ਨਾਲ ਕੇ ਪੁੱਛਣਾ ਕੀ ਆ।
ਆਹ ਉਹੀ ਨਾ ਕਹਿੰਦੀ ਨਾ ਮੈਨੂੰ ਲੈ ਕੇ ਨਹੀਂ ਜਾਂਦੇ, ਤੁਸੀਂ ਪੈਸੇ ਲਾਓਗੇ ਤੇ ਪੈਸੇ ਮੈਂ ਲਾਉਂਗੀ, ਮੈਂ ਨਾਲ ਖੜਦੀ ਆ ਨਾ ਭਲਾ ਟੈਸਟਾਂ 'ਚ ਕੀ ਆਉਂਦਾ ਵਾ। ਇਹ ਜਾਣ ਕੇ ਨਹੀਂ ਕਰਦੀ ਕਿ ਕੀ ਹਿਸਾਬ ਕਿਤਾਬ ਆ।
ਲਾਵਾਂਗੇ ਪੈਸੇ, ਲਾਉਣੇ ਕਿਉਂ ਨਹੀਂ ਮੰਮੀ, ਸਾਡੇ ਘਰ ਦਾ ਤੋਰਾ ਤੁਰਨਾ ਵਾ।
ਆਹੋ, ਤੇ ਨਾਲੇ ਮੁੰਡਾ ਸਾਡਾ ਵੇਂਦਾ ਰਹਿੰਦਾ 24 ਘੰਟੇ, ਚੱਲ ਆਪਣਾ ਹੋਊਗਾ, ਬੇਸ਼ੱਕ ਤੁਹਾਡਾ ਹੈਗਾ ਹੀ ਹੈਗਾ ਵਾ, ਪਰ ਆਪਣੀ ਔਲਾਦ ਹੋਵੇ ਤੇ ਵੱਖਰੀ ਗੱਲ ਹੁੰਦੀ ਆ।
ਨਹੀਂ ਮੰਮੀ, ਦੋਵਾਂ ਭਰਾਵਾਂ ਦੇ ਹੋਣਗੇ, ਘਰ ਦੇ ਵਿੱਚ ਚਹਿਲ ਪਹਿਲ ਹੋਊਗੀ, ਕਿੰਨਾ ਵਧੀਆ ਲੱਗੂਗਾ।
ਵਧੀਆ ਲੱਗੂ, ਦੋਵੇਂ ਭੈਣ ਭਰਾ ਹੋ ਜਾਣਗੇ, ਚਾਹੇ ਭਰਾ ਹੋ ਜਾਊਗਾ, ਚੱਲ ਖੇਡਦੇ ਦੋਵੇਂ ਜਣੇ ਸੋਹਣੇ ਲੱਗਦੇ ਵਿਹੜੇ 'ਚ।
ਹੋਰ ਦੋਵੇਂ ਵੀਰ ਵੀਰ ਹੋਣ, ਉਹ ਰੱਬ ਦੀਆਂ ਦਾਤਾਂ ਜੋ ਮਰਜ਼ੀ ਦੇਵੇ।
ਤੇ ਪੁੱਤ ਬਾਕੀ ਆਪਣੇ ਮਾਂ ਪਿਓ ਦੀ ਕਮਾਈ ਖਾਣੀ ਹੁੰਦੀ ਆ, ਕਿਸੇ ਦਾ ਕੌਣ ਦੋਸ਼ੀ ਆ?
ਆਹੋ। ਉਸ ਤਰ੍ਹਾਂ ਮੰਮੀ ਵੇਖ ਲਓ, ਤੁਹਾਡੀ ਗੱਲ ਟੋਕੀ ਦੀ ਆ ਵਿੱਚੋਂ, ਤੇ ਹੈ ਸੁੱਖ ਤੇ ਕੋਈ ਵੀ ਅਸਰ ਉਹਨਾਂ ਨੂੰ ਆਂਦੀ ਸੀ, ਉਹ ਆਂਦੇ ਸੀ, ਸੁੱਖ ਆਂਦੀ ਆ ਕੋਈ ਨੀ ਮੈਂ ਦੀਦੀ ਤੋਂ ਮਾਫੀ ਮੰਗ ਲੂੰਗੀ ਜੇ ਮੈਂ ਕੁਛ ਗਲਤ ਬੋਲੀ ਆ। ਤੇ ਅੱਜ ਮਾਫੀ ਮੰਗਣਾ ਛੱਡ ਤੇ ਬੁਲਾਇਆ ਤੱਕ ਵੀ ਨੀਗਾ ਵੀ ਤੁਸੀਂ ਕੀ ਕਰਦੇ ਜੇ ਤੇ ਕੀ ਨਹੀਂ, ਕੋਈ ਚਾਹ ਪਾਣੀ ਦੀਦੀ ਆਪਾਂ ਇਕੱਠੀਆਂ ਬਹਿ ਕੇ ਪੀਏ ਜਾਂ ਕੀ ਜਾਂ ਕੀ ਨਹੀਂ ਨਾ।
ਇਕੱਠ ਪੁਣੇ ਵਾਲਾ ਉਹਦੇ ਚ ਕੰਮ ਹੈਗਾ? ਕਿਹੜਾ ਇਕੱਠ ਪੁਣੇ ਵਾਲਾ? ਤੈਨੂੰ ਦੀਦਾ, ਮੈਨੂੰ ਤੇ ਦੀਦਾ ਹੀ ਨਹੀਂ ਉਹਦੇ ਚ ਇਕੱਠ ਪੁਣੇ ਵਾਲਾ ਕੰਮ।
ਹੈ ਹੀ ਨਹੀਂ ਬਿਲਕੁਲ ਵੀ ਇਹਨੂੰ। ਤੇ ਮੇਰੇ 'ਚ ਫੇਰ ਵੀ ਹੋ ਜਾਂਦਾ ਵਾ, ਮੈਂ ਤੇ ਫੇਰ ਵੀ ਇਹਨੂੰ ਮਾਰ ਪਈ ਤੇ ਮੈਂ ਜਾ ਕੇ ਪੁੱਛਿਆ, ਪਾਣੀ ਪੁੱਛਿਆ, ਮੇਰਾ ਫੇਰ ਵੀ ਦਿਲ ਪਿਘਲ ਜਾਂਦਾ, ਪਰ ਇਹਦਾ ਨਹੀਂ ਉਹ ਪਿਘਲਦਾ।
ਇਹਦਾ ਦਿਲ ਪਿਘਲਦਾ ਇੱਥੇ ਕੁਛ ਨਹੀਂ ਆ, ਇਹ ਸਾਡਾ ਹੀ ਮੋਮ ਵਾਂਗੂ ਪਿਘਲ ਜਾਂਦਾ ਵੀ ਅਸੀਂ ਚੱਲ ਕੋਈ ਨਹੀਂ ਆਪਣੀ ਆ, ਉਹ ਆਪਣੀ ਬਣਦੀ ਨਹੀਂ ਸਾਡੀ।
ਆਹੋ। ਆਹੋ, ਮੈਂ ਤੇ ਵਾਹਿਗੁਰੂ ਦਾ ਸ਼ੁਕਰ ਕਰਦੀ ਆ। ਚੱਲ ਮੰਮੀ ਕੋਈ ਦਵਾਈ ਬੂਟੀ ਨੂੰ ਲੈ ਕੇ ਚੱਲੋ, ਮਹਾਰਾਜ ਸਾਡੇ ਵੀ ਘਰ ਦੀ ਸੁਣੇ, ਮੈਨੂੰ ਤੇ ਦੂਣੀ ਖੁਸ਼ੀ ਹੋਊਗੀ।
ਕੋਈ ਨਹੀਂ, ਮੈਂ ਕਰਦੀ ਆ ਗੱਲ ਤੇ ਮੈਂ ਕਹਿੰਨੀ ਆ ਇਹਨੂੰ ਲੈ ਕੇ ਜਾਂਦੇ ਆ।
ਜਾਓ ਤੁਸੀਂ ਪੁੱਛੋ ਜਾ ਕੇ ਫਿਰ ਕੀ ਕਰਨ ਕੀ ਡਈ, ਅੱਜ ਤੇ ਕਮਰੇ 'ਚ ਵੀ ਹੈਨੀ, ਮੈਂ ਵੇਂਦੀ ਆਈ ਆ।
ਹਾਂ, ਕੋਈ ਨਹੀਂ, ਮੈਂ ਪੁੱਛਦੀ ਭਲਾ ਕੀ ਕਰਨ ਡਈ ਵੇਹਨੀ ਨਾਲ।
ਠੀਕ ਆ। ਆ ਮੁੰਡੇ ਦਾ ਕੋਈ ਹਾਲ ਨਹੀਂ, ਪਿਓ ਪੁੱਤਾਂ ਨੇ ਨਾ ਸਮਾਨ ਮੇਰਾ ਕੀ ਆਖਾਂ ਹੁਣ ਮੈਂ। ਮੰਮੀ ਨੂੰ ਆਖਣਾ ਚੀਜ਼ਾਂ ਦਿਆ ਹੀ ਨਾ ਕਰ ਤੂੰ ਇਹਨਾਂ ਨੂੰ, ਰਹਿਣ ਹੀ ਦੇ। ਡੈਡੀ ਨੂੰ ਵੀ ਆਖਣਾ ਮੈਂ ਖਪਦੇ ਰਹਿੰਦੇ।
ਮੰਮੀ ਤੇ ਆਉਣ ਲੱਗੀ ਮੇਰੇ ਵੱਲ ਹੀ ਲੱਗਦਾ, ਪਤਾ ਨਹੀਂ ਕਦੋਂ ਦੀਆਂ ਖੜੀਆਂ ਇੱਥੇ ਬੂਹੇ ਅੱਗੇ ਹੀ ਗੱਲਾਂ ਮਾਰੀ ਜਾਂਦੀਆਂ। ਕੀ ਕਹਿੰਦੀਆਂ, ਇੱਕ ਦੂਜੇ ਨੂੰ ਸਿਖਾਉਂਦੀਆਂ ਹੀ ਹੋਣੀਆਂ ਮੇਰੇ ਖਿਲਾਫ, ਹੋਰ ਕੀ ਕਹਿਣਾ ਵਾ ਇਹਨਾਂ ਨੇ।
ਸੁੱਖ ਕੀ ਕਰਨ ਡਈ?
ਚਾਹ ਰੱਖੀ ਮੰਮੀ, ਚਾਹ ਬਣਾਉਣ ਡਈ ਜੇ।
ਚਾਹ ਤੇ ਬਣਾਉਣ ਡਈ, ਠੀਕ ਆ।
ਹਾਂ।
ਬਾਕੀ ਮੇਰੀ ਇੱਕ ਗੱਲ ਸੁਣ, ਮੈਨੂੰ ਨਾ ਉਹਨੇ ਕਵਲ ਨੇ ਦੱਸ ਪਾਈ ਆ ਡਾਕਟਰ ਦੀ, ਇੱਥੇ ਰਾਜੇ ਰਾਮ ਲਾਗੇ ਆ ਤੇ ਦਵਾਈ ਲੈਣ ਚੱਲੀਏ।
ਮੰਮੀ ਤੁਸੀਂ ਮੈਨੂੰ ਕੱਲੀ ਨੂੰ ਖੜ ਕੇ ਕੀ ਕਰਨਾ ਜੇ? ਆਪਣੇ ਪੁੱਤ ਨੂੰ ਵੀ ਨਾਲ ਤਿਆਰ ਕਰੋ ਹਾਂ ਤੇ ਉਹਨੂੰ ਵੀ ਖੜੋ ਹਾਂ। ਤੁਸੀਂ ਮੇਰੇ 'ਚ ਹੀ ਦੋਸ਼ ਕੱਢਦੇ ਰਹਿੰਦੇ, ਮੈਨੂੰ ਹੀ ਕੱਢਦੇ ਰਹਿੰਦੇ।
ਦੋਸ਼ ਕੱਢਣ ਦੀ ਗੱਲ ਨਹੀਂ ਹੈਗੀ, ਮੇਰੀ ਸੁਣ ਨਾ ਗੱਲ, ਮੈਂ ਤੇਰੇ ਨਾਲ ਸਲਾਹ ਲੈਣ ਆਈ ਆ ਵੀ ਤੂੰ ਮੇਰੇ ਨਾਲ ਚੱਲੇਗੀ ਕਿ ਨਹੀਂ ਚੱਲੇਗੀ, ਉਹਨੂੰ ਮੈਂ ਆਪੇ ਲੈ ਜਾਊਂਗੀ।
ਜਦੋਂ ਸਾਬੀ ਨਾਲ ਤੁਰ ਪਊ ਤੇ ਮੈਂ ਵੀ ਚੱਲ ਜੂ, ਕੱਲੀ ਨੇ ਨੀ ਜੇ ਮੈਂ ਜਾਣਾ, ਜਿਹੜੀ ਸਿੱਧੀ ਗੱਲ ਆ। ਤੁਸੀਂ ਤਾਂ ਮੰਮੀ ਮੈਨੂੰ ਸਾਰਿਆਂ ਨੇ ਰਲ ਮਿਲ ਕੇ ਸ਼ੈਤਾਨ ਬਣਾ ਛੱਡਿਆ ਵੀ ਜਿੱਦਾਂ ਮੈਂ ਸ਼ੈਤਾਨ ਹੁੰਦੀ, ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਆ। ਆਪਣੇ ਪੁੱਤ ਤੇ ਤੁਸੀਂ ਢੱਕਣ ਢੱਕਦੇ ਰਹਿੰਦੇ ਜੇ, ਉਹਨੂੰ ਵੀ ਨਾਲ ਖੜੋ ਹਾਂ ਮੇਰੇ।
ਟੱਕਰ ਟੱਕਰ ਵਾਲਾ ਕੀ ਮਤਲਬ ਤੇਰਾ?
ਹਾਂ, ਉਹਨੂੰ ਤਾਂ ਤੁਸੀਂ ਇੱਕ ਵਾਰੀ ਵੀ ਨਹੀਂ ਕਹਿੰਦੇ ਕਿ ਦਵਾਈ ਲੈਣ ਜਾ ਜਾਂ ਤੋਰੇ ਦੇ ਨਾਲ।
ਇੱਕ ਵਾਰੀ ਨਹੀਂ ਨਾ ਕਹਿੰਦੇ, ਜੇ ਤੇਰੇ ਟੈਸਟ ਸਹੀ ਹੋਣਗੇ ਨਾ ਫਿਰ ਮੈਂ ਉਹਨੂੰ ਵੀ ਕਹਿ ਦੂੰਗੀ, ਠੀਕ ਆ?
ਤੇ ਮੰਮੀ ਪਹਿਲਾਂ ਵੀ ਕਰਾਏ ਮੇਰੇ ਸਹੀ, ਤੁਸੀਂ ਆਪਣੇ ਇੱਕ ਵਾਰੀ ਮੁੰਡੇ ਨੂੰ ਖੜੋ ਨਾਲ।
ਮੈਂ ਆਪਣੀ ਤਸੱਲੀ ਕਰਨੀ ਆ, ਬਸ ਤੈਨੂੰ ਫੜਨਾ ਵਾ ਤੇ ਖੜਨਾ ਵਾ, ਜਿਹੜੀ ਗੱਲ ਮੈਂ ਕਹਿਦਾ ਉਹ ਕਰਦੀ ਹੁੰਨੀ ਮੈਂ।
ਤੇ ਮੈਂ ਵੀ ਤਾਂ ਨਾਲ ਜਾਣਾ ਕਿ ਸਾਬੀ ਨੂੰ ਤੁਸੀਂ ਨਾਲ ਤਿਆਰ ਕਰੋਗੇ, ਕੱਲੀ ਨੇ ਮੈਂ ਵੀ, ਜੇ ਮੇਰੇ ਟੈਸਟ ਹੋਣਗੇ ਉਹਦੇ ਵੀ ਨਾਲ ਹੀ ਹੋਣਗੇ।
ਇਹਦੇ ਵਿੱਚ ਤੇਰੀ ਜਿੱਦ ਨਹੀਂ ਹੋਣੀ, ਇਹਦੇ ਵਿੱਚ ਮੇਰੀ ਜਿੱਦ ਵਾ, ਠੀਕ ਆ? ਘਰ ਦੀ ਮਾਲਕ ਤੂੰ ਨਹੀਂ, ਮੈਂ ਆ।
ਤੇ ਮੰਮੀ ਘਰ ਦੇ ਨਾਲ ਮੇਰਾ ਵੀ ਥੋੜਾ ਬਹੁਤਾ ਹੱਕ ਹੈਗਾ ਆ ਘਰ ਤੇ ਹੁਣ।
ਇਹਨਾਂ ਵਿੱਚ ਦਖਲਅੰਦਾਜ਼ੀ ਦੇਣ ਦਾ ਹੱਕ ਨਹੀਂ ਅਜੇ ਹੈਗਾ ਤੇਰਾ। ਜਿੱਥੇ ਤੱਕ ਮੇਰਾ ਨਾ, ਮੈਂ ਉੱਥੇ ਤੱਕ ਆਪਣਾ ਫਰਜ਼ ਨਿਭਾਉਣ ਡਈ ਆ। ਜਿੱਥੇ ਤੇਰਾ ਹੋਊਗਾ ਨਾ, ਉੱਥੇ ਤੂੰ ਆਪਣਾ ਕਰਨੀ।
ਮੈਂ ਕੀ ਕੀਤਾ? ਮੈਂ ਤੇ ਆਖਣ ਡਈ, ਮੈਂ ਮਨਾ ਕਰਨ ਡਈ ਤੁਹਾਨੂੰ ਕਿ ਮੈਂ ਨਹੀਂ ਜਾਣੀ, ਪਰ ਜਾਣਾ ਤਾਂ ਜੇ ਸਾਬੀ ਨਾਲ ਜਾਣਗੇ, ਉਹ ਵੀ ਨਾਲ ਹੀ ਮੇਰੇ ਦਵਾਈ ਲੈਣਗੇ, ਟੈਸਟ ਕਰਾਉਣਗੇ ਫਿਰ, ਨਹੀਂ ਤੇ ਮੈਂ ਨਹੀਂ ਜੇ ਜਾਣਾ।
ਸਾਬੀ ਨਾਲ ਜਾਊ, ਹਰ ਕੰਮ ਲਈ ਸਾਬੀ ਨਾਲ ਜਾਊਗਾ। ਅਸੀਂ ਮਰ ਗਏ, ਅਸੀਂ ਨਹੀਂ ਜਾਂਦੇ ਤੇਰੇ ਨਾਲ।
ਹਾਏ ਹਾਏ, ਐਵੇਂ ਮੈਂ ਕਹਿੰਨੀ ਸੁੱਖ ਸਾਰੀ ਦਿਹਾੜੀ ਅੰਦਰ ਵੜ ਰਹਿੰਦੀ ਆ, ਜਿੱਦਾਂ ਦੀ ਆ ਗੱਲਬਾਤ ਹੋਈ ਆ, ਸਗੋਂ ਹੀ ਇਹ ਸਾਡੇ ਸਿਰ ਚੜ ਕੇ। ਪਰ ਗਰਮੀ ਵੱਧ ਗਈ ਆ ਨਾ, ਤੇ ਸੁੱਖ ਦਾ ਕਮਰਾ ਜ਼ਿਆਦਾ ਹੀ ਠੰਡਾ ਵਾ, ਵਧੀਆ ਲੱਗਣ ਡਿਆ ਵਾ। ਮੇਰੇ ਤੇ ਜਾਨ ਪੈ ਗਈ ਆ। ਹਾਏ ਹਾਏ, ਇੰਨਾ ਰੌਲਾ! ਕਿਤੇ ਮੇਰੇ ਮਨ ਦੀ ਨਾ ਹੋ ਗਈ ਹੋਵੇ। ਮੇਰੇ ਤੇ ਅੱਜ ਮਨ ਨੂੰ ਸ਼ਾਂਤੀ ਜੀ ਹੀ, ਮੇਰੇ ਤੇ ਸ਼ੈਤਾਨ ਸਵਾਰ ਹੀ ਨਹੀਂ ਹੈਗਾ ਅੱਜ ਵੀ ਜਿਹੜਾ ਮੈਂ ਇਹਦੇ ਨਾਲ ਗੱਲ ਕੋਈ ਉਹੋ ਜਿਹੀ ਕਰਦੀ।
ਤੇ ਜੇ ਮੰਮੀ ਹੋ ਸਕਦਾ ਜੇ ਸਾਬੀ ਜੀ ਹੋਇਆ ਦੋਸਤ ਤੇ ਫਿਰ?
ਹੋ ਹੀ ਸਕਦਾ ਨਾ, ਅਜੇ ਪ੍ਰੂਫ ਤੇ ਨਹੀਂ ਨਾ ਵੀ ਹੈਗਾ ਵਾ।
ਬਸ ਉਹਨੂੰ ਫਿਰ ਤੁਸੀਂ ਘਰ ਬਿਠਾ ਛੱਡੋ, ਉਹਨੂੰ ਨਾ ਖੜਿਓ, ਮੇਰੇ ਤੇ ਮੰਮੀ ਤੁਸੀਂ ਆਪਣਾ ਜ਼ੋਰ ਪਾ ਛੱਡਿਓ।
ਜ਼ੋਰ ਪਾ ਛੱਡਿਓ, ਆਹ ਗੱਲ ਟੱਪਾ ਬਸ ਕਹਿ ਦੇਣਾ ਵਾ, ਚਾਹੇ ਤੁਹਾਡਾ ਕਸੂਰ ਆ ਚਾਹੇ ਸਾਬੀ ਦਾ ਕਸੂਰ ਆ, ਇੰਨੀ ਗੱਲ ਤੂੰ ਜ਼ਰੂਰ ਕਹਿਣੀ ਹੁੰਦੀ ਆ। ਕਦੀ ਕਿਹਾ ਮੇਰਾ ਵੀ ਹੈਗਾ ਦੋਸ਼ ਵਿੱਚ?
ਮੈਂ ਕੀ ਕੀਤਾ? ਕਾਹਦਾ ਦੋਸ਼ ਮੰਨਾਂ?
ਕੀ ਕੀਤਾ? ਹੁਣ ਮੈਂ ਜਦੋਂ ਕਿਹਾ ਤੈਨੂੰ ਵੀ ਉਹਨੇ ਦੱਸ ਪਾਈ ਆ, ਤੂੰ ਮੇਰੇ ਨਾਲ ਤੁਰ ਪਾ, ਜਵਾਬ ਸਵਾਲ ਕੇ ਗੱਲ ਕਰਨ ਡਈ ਮੇਰੇ ਨਾਲ।
ਮੈਂ ਤੇ ਕਦੋਂ ਮਨਾ ਕੀਤਾ ਮੰਮੀ? ਮੈਂ ਤੇ ਆਖਣ ਡਈ ਜਾਂਦੀ ਆ, ਸਾਬੀ ਨੂੰ ਵੀ ਕਰੋ ਨਾਲ ਫਿਰ।
ਹਰ ਕੰਮ ਜਿਹੜਾ ਬੰਦਿਆਂ ਦੇ ਨਾਲ ਨਹੀਂ ਹੁੰਦਾ, ਜਨਾਨੀਆਂ ਵੀ ਕਰ ਸਕਦੀਆਂ ਵਾ। ਜਨਾਨੀਆਂ ਬੰਦਿਆਂ ਨਾਲੋਂ ਘੱਟ ਨਹੀਂ ਆ, ਠੀਕ ਆ? ਜੇ ਤੇਰੇ ਟੈਸਟ ਸਹੀ ਆ ਜਾਣਗੇ, ਮੈਂ ਸਾਬੀ ਨੂੰ ਵੀ ਉੱਥੇ ਲੈ ਜਾਊਂਗੀ।
ਤੇ ਜੇ ਅੱਜ ਖੜਦੇ ਆ, ਕੀ ਗੱਲ ਆ ਮੰਮੀ ਉਹਨੂੰ ਨਾਲ?
ਅੱਜ ਉਹ ਕੰਮ ਗਿਆ, ਅੱਜ ਘਰ ਨਹੀਂ ਹੈਗਾ ਉਹ।
ਤੇ ਆ ਹੀ ਜਾਣਾ ਉਹਨੇ, ਕਿੰਨਾ ਕੁ ਟਾਈਮ ਲਾਉਣਾ ਕੰਮ ਤੇ ਗਾੜੀ।
ਤੂੰ ਆਪਣੀ ਜੇ ਤੇਰੀ ਰਹਿਣਾ ਨਹੀਂ ਆਖੇ ਲੱਗਣਾ।
ਮੇਰੀ ਵੀ ਹੁਣ ਜਿੱਦ ਜੇ ਮੰਮੀ, ਮੈਂ ਤਾਂ ਹੀ ਜਾਣਾ ਜੇ ਸਾਬੀ ਨਾਲ ਜਾਊਗਾ, ਉਹਦੇ ਨਾਲ ਵੀ ਤੁਸੀਂ ਗੱਲ ਕਰੋ। ਤੁਸੀਂ ਸਾਰਾ ਕਸੂਰ ਮੇਰੇ ਤੇ ਕੱਢ ਸਕਦੇ ਜੇ, ਮੈਂ ਹੀ ਬਸ ਗਲਤ ਹੋ ਗਈ ਆ ਮੰਮੀ।
ਤੇਰੀ ਵੀ ਜਿੱਦ ਆ ਤੇ ਮੇਰੀ ਵੀ ਜਿੱਦ ਆ ਵੀ ਮੈਂ ਖੜਨਾ ਹੀ ਖੜਨਾ।
ਵੇਖ ਲੈਨੇ ਫਿਰ ਅੱਜ ਮੰਮੀ ਕਿਹਦੀ ਜਿੱਦ ਪੁੱਗਦੀ।
ਵੇਖ ਲਾਂਗੇ ਕਿਹਦੀ ਜੋਦੀ।
ਹਾਂ, ਮੇਰੇ 'ਚ ਹੀ ਕਸੂਰ ਕੱਢੀ ਜਾਓ, ਆਪਣੇ ਪੁੱਤ ਨੂੰ ਨਾ ਨਾਲ ਖੜਿਓ। ਮੈਂ ਹੀ ਗਲਤ ਵਾਂ, ਉਹਨੂੰ ਤਾਂ ਕਿਤੇ ਕਹਿਣਾ ਹੀ ਨਹੀਂ ਹੁੰਦਾ ਕੁਛ, ਸਗੋਂ ਉਹਨੂੰ ਉਲਟਾ ਪੰਪ ਦੇਣਾ ਵੀ ਆਹ ਕਰਦੇ ਤੇ ਜੇ ਕਰਦੇ।
ਚੱਲ। ਆਹ ਨਿੱਕਾ ਜਿਹਾ ਕਿਆਰਾ ਨਾ ਜਿਹੜਾ, ਇਹ ਵੀ ਸੈੱਟ ਜਿਹਾ ਹੋ ਜਾਊਗਾ। ਆਹ ਲਾਈ ਸੀ, 5-7 ਦਿਨ ਹੋ ਗਏ ਆ, ਉਂਗਰ ਆਈ ਆ, ਵਾਹਵਾ ਹੋ ਗਏ ਅੱਧੀ ਅੱਧੀ ਉਂਗਲ ਜਿੱਡੇ ਬੂਟੇ।
ਆ ਵੀ ਫੁੱਟ ਜੀ ਗਈ ਆ ਮੂੰਹ ਜਾਂ ਚੋਂ, ਸਿਰੇ ਜੇ ਫੁੱਟ ਗਏ ਇਹਦੇ। ਚੱਲ ਇਹ ਵੀ ਪੁੰਗਰ ਆਉਣੀ, ਦੋ ਤਿੰਨਾਂ ਦਿਨਾਂ ਤੱਕ ਹੋ ਜਾਣੀ ਉਂਗਲ ਉਂਗਲ ਜਿੱਡੀ।
ਕੀ ਵੇਖਣ ਡਈ ਗੁਰਮੀਤ?
ਮੰਮੀ ਕਿਤੇ ਆ ਹੀ ਨਾ ਜਾਵੇ, ਕਮਰੇ 'ਚ ਵੀ ਆਪਾਂ ਉਹਦੇ 'ਚ ਹੀ ਬੈਠੀਆਂ ਵਾਂ।
ਆਹ ਕਮਰੇ ਉਹਨੇ ਮੁੱਲ ਖਰੀਦੇ ਆ, ਕਮਰੇ ਸਾਡੇ ਨਹੀਂ ਕਮਰੇ, ਅਸੀਂ ਜਿੱਥੇ ਮਰਜ਼ੀ ਬਹਿ ਸਕਦੀਆਂ ਵਾ।
ਨਹੀਂ, ਉਹ ਤੇ ਚਲੋ ਸਾਰਾ ਘਰ ਤੁਹਾਡਾ ਹੀ ਆ, ਪਰ ਮੰਮੀ ਮੇਰਾ ਪਤਾ ਮੇਰੇ ਕਮਰੇ 'ਚ ਜਿੱਦਾਂ ਮਰਜ਼ੀ ਤੁਸੀਂ ਬੈਠੇ ਹੋਵੋ, ਖਲੋਤੇ ਹੋਵੋ, ਚਾਹੇ ਆਪਦੇ ਕਮਰੇ 'ਚ ਬੈਠੇ ਹੋਵੋ, ਹੋਰ ਹਿਸਾਬ ਆ ਉਹਦਾ ਕੀ ਪਤਾ ਵਾ। ਫੇਰ ਆਖਦੇ ਮੇਰੇ ਕਮਰੇ 'ਚ ਬੈਠੀਆਂ ਜੇ, ਨਾਲੇ ਕਿਤੇ ਆਪਦੇ ਕਮਰੇ ਨੂੰ ਤੁਰੀ ਆਉਂਦੀ ਹੋਵੇ ਤੇ ਲੱਗ ਕੇ ਗੱਲਾਂ ਹੀ ਸੁਣਦੀ ਹੋਵੇ।
ਐਡੀ ਕਮਰਿਆਂ ਦੀ ਮਾਲਕ।
ਨਹੀਂ, ਉਹ ਤੇ ਗੱਲ ਤੁਹਾਡੀ ਠੀਕ ਆ, ਸਾਰਾ ਕੁਝ ਤੁਹਾਡਾ ਹੀ ਆ, ਅਸੀਂ ਕੌਣ ਹੁੰਨੇ ਆ ਘਰ ਵਾਲੇ, ਇਹ ਤੇ ਗੱਲ ਸਹੀ ਆ, ਪਰ ਉਹ ਸਮਝੇ ਤੇ ਤਾਂ ਹੀ ਆ ਨਾ।
ਸਮਝੂਗੀ, ਸਮਝਣ ਡੈ ਪਊਗੀ, ਅਜੇ ਇਹਦੇ ਵੱਲ ਹੋਏ ਨਹੀਂ ਆ, ਹੋ ਗਈ ਹੁਣ ਮੈਂ ਇਹਦੇ ਵੱਲ।
ਮੰਮੀ ਮੈਨੂੰ ਲੱਗਦਾ ਫਿਰ ਖਲਾਰਾ ਪਊ ਇਸ ਗੱਲ ਤੋਂ। ਹੈ ਇਹ ਵੀ ਜਿੱਦੀ ਬੜੀ, ਜੜਾਂ ਦੀ ਮੈਂ ਜਾਣਾ ਨਹੀਂ।
ਹੈ ਇਹ ਵੀ ਜਿੱਦੀ ਆ ਤੇ ਜਿੱਦੀ ਮੈਂ ਵੀ ਬੜੀ ਆ।
ਆਹੋ, ਨਹੀਂ ਜਿੱਦੀ ਉਹ ਤਰ੍ਹਾਂ ਸੱਸ ਨੂੰ ਹੋਣਾ ਚਾਹੀਦਾ, ਸੱਸ ਜਿੱਦ ਕਰੇ ਤੇ ਚੰਗੀ ਲੱਗਦੀ ਆ, ਨਾਲੇ ਗੱਲ ਵੀ ਸੱਸ ਦੀ ਮੰਨੀ ਜਾਵੇ।
ਤੇ ਸੱਸ ਦੀ ਨਾ ਮੰਨੂ ਉਹ ਕਿੱਦਾਂ ਨਾ ਮੰਨੂਗੀ? ਦੂਜੀ ਗੱਲ ਇਹ, ਮੈਂ ਸੱਸ ਵਾਂ, ਉਹ ਨਹੀਂ ਮੇਰੀ ਸੱਸ। ਤੇ ਸਾਬੀ ਕੋ ਜੇ ਮੈਂ ਨਿੱਕੀ ਨਿੱਕੀ ਨਾ ਕਰਾਤੀ ਤੇ ਮੈਨੂੰ ਵੀ ਕਿੰਨੇ ਆਖਣਾ ਵਾ ਪਲਵਿੰਦਰ।
ਉਹ ਤੇ ਗੱਲ ਹੈਗੀ ਆ, ਪਰ ਮੰਮੀ ਨਿੱਕੀ ਨਿੱਕੀ ਕਰਾ ਕੇ ਉਹ ਮਰ ਨਾ ਜਾਊਗੀ?
ਮਰ ਕਿੱਧਰ ਜਾਊਗੀ? ਕਿਤੇ ਨਹੀਂ ਇਹੋ ਜਿਹੀਆਂ ਮਰਦੀਆਂ ਹੁੰਦੀਆਂ, ਮਰ ਜਾਣੀਆਂ, ਬਹੁਤ ਮਰ ਜਾਊਗੀ।
ਹਾਏ ਮੰਮੀ, ਜਦੋਂ ਤੂੰ ਉਹਦੇ ਤੇ ਟੋਕਾ ਹੀ ਚਲਵਾਤਾ ਨਿੱਕੀ ਨਿੱਕੀ ਤੇ ਮਰ ਹੀ ਜਾਣਾ ਉਹਨੇ।
ਉਹ ਜਾ ਸ਼ਦਾਣੇ, ਤੈਨੂੰ ਨਹੀਂ ਪਤਾ, ਏਦਾਂ ਥੋੜਾ ਮਾਰੀਦੀ ਆ, ਗੱਲਾਂ ਨਹੀਂ ਮਾਰ ਦਈਦਾ ਬੰਦੇ ਨੂੰ। ਗੱਲਾਂ ਕਰ ਕਰ 24 ਘੰਟੇ ਗੱਲਾਂ ਕਰਦੇ ਰਹੋ, ਮਰਨਾ ਤੇ ਆਪੇ ਬੰਦੇ ਨੇ ਅੰਦਰ ਵੜ ਕੇ।
ਅੱਛਾ ਠੀਕ ਆ, ਫਿਰ ਚਲਾਕ ਤੇ ਮੰਮੀ ਤੂੰ ਵੀ ਬੜੀ ਆ।
ਚਲਾਕ ਹੈਗੀ ਆ ਤੇ ਫੇਰ ਹੀ ਆ। ਦੂਜੀ ਗੱਲ ਇਹ ਆ, ਅਜੇ ਉਹਨੇ ਮੇਰੇ ਵੇਖਿਆ ਕੀ ਆ? ਅਜੇ ਤੇ ਮੈਂ ਉਦਾਂ ਹੀ ਇਹਦੇ ਨਾਲ ਕਰਦੀ ਪੁੱਛ ਪੁੱਛ, ਜਦੋਂ ਮੈਂ ਆਪਣੀ ਆਈ ਤੇ ਆ ਗਈ ਫਿਰ ਵੇਖੂੰਗੀ ਭਲਾ ਕੀ ਕਰਦੀ ਏ।
ਕਿਤੇ ਆ ਹੀ ਨਾ ਜਾਵੇ ਉਹ ਵੀ ਵਿੱਚ ਹੀ।
ਇੱਕ ਤਾਂ ਤੂੰ ਡਰਦੀ ਬੜਾ ਵਾ ਉਹਦੇ ਤੋਂ।
ਆ ਲਓ ਮੰਮੀ ਚਾਹ। ਕੀ ਗੱਲ ਹੋਈ ਦੀਦੀ, ਤੁਸੀਂ ਕਾਹਤੋਂ ਡੇ ਐਨਰਜੀ ਬੋਲਣ, ਕੀ ਹੋਇਆ ਹੈ?
ਬਹਿ ਜਾਓ, ਆ ਜਾਓ, ਇੱਥੇ ਬਹਿ ਜਾ, ਤੂੰ ਵੀ ਬਹਿ ਜਾ। ਵੈਸੇ ਹੀ ਮੰਮੀ ਡਏ ਆਖਣ ਵੀ ਦਵਾਈ ਲੈਣ ਜਾਣਾ ਵਾ, ਤੇ ਸੁੱਖ ਕਹਿੰਦੀ ਮੈਂ ਜਾਣਾ ਨਹੀਂ, ਤੇ ਤੂੰ ਕਿਉਂ ਨਹੀਂ ਜਾਣਾ ਦਵਾਈ ਲੈਣ?
ਮੈਂ ਦੀਦੀ ਤਾਂ ਜਾਣਾ ਜੇ ਸਾਬੀ ਨੂੰ ਵੀ ਮੰਮੀ ਨਾਲ ਖੜ ਦੇਣਗੇ ਤੇ।
ਮੇਰੀ ਸੁਣ ਲੈ ਗੱਲ, ਸ਼ਦੈਣੇ 20 ਗੱਲਾਂ ਹੁੰਦੀਆਂ ਕਰਨ ਵਾਲੀਆਂ ਜਨਾਨੀਆਂ ਤੇ ਪਰਦੇ ਵਾਲੀਆਂ। ਜਨਾਨੀਆਂ ਤੇ ਆਪ ਇੰਨੇ ਧੱਕੇ ਖਾਂਦੀਆਂ ਫਿਰਦੀਆਂ ਵਾ ਵੀ ਰੱਬ ਸਾਡੀ ਸੁਣ ਲੇ। ਤੇ ਮੇਰੀ ਗੱਲ ਸੁਣ, ਸਾਬੀ ਨੂੰ ਬਾਅਦ ਚ ਲੈ ਜਾਂਗੇ।
ਤੇ ਦੀਦੀ ਦੋਵਾਂ ਦੇ ਟੈਸਟ ਹੋਣਗੇ ਤੇ ਫੇਰ ਹੀ ਆ।
ਟੈਸਟ ਉਹਦੇ ਵੀ ਹੋ ਜਾਣਗੇ, ਇੱਕ ਵਾਰੀ ਜਾ ਕੇ ਡਾਕਟਰ ਦਾ ਮੂੰਹ ਤੇ ਸਿੰਘ ਕੇ ਆਓ ਕੀ ਆ ਤੇ ਕੀ ਨਹੀਂ।
ਅੱਗੇ ਇੱਕ ਵਾਰੀ ਗਏ ਸੀ ਨਾ, ਬਾਅਦ ਚ ਮੰਮੀ ਨੇ ਨਾਂ ਹੀ ਨਹੀਂ ਲਿਆ। ਉਹ ਕਹਿੰਦੇ ਨਾਲ ਆਪਣੇ ਘਰ ਵਾਲੇ ਨੂੰ ਵੀ ਲਿਆ। ਮੰਮੀ ਨੇ ਗੱਲ ਉੱਥੇ ਹੀ ਦੱਬ ਲਈ ਬਾਅਦ ਚ, ਉਸ ਤੋਂ ਬਾਅਦ ਨਾਂ ਹੀ ਨਹੀਂ ਲਿਆ।
ਨਹੀਂ
ਕਿਉਂ ਗੱਲ ਦੱਬ ਲਈ ਮੰਮੀ? ਆਪਾਂ ਨੀ ਗੀ ਦੱਬਣੀ। ਆਪਾਂ ਜੇ ਐਡੀ ਗੱਲ ਆ ਨਾ, ਆਪਾਂ ਦੋਵੇਂ ਨਾਲ ਚੱਲਾਂਗੇ, ਜੋ ਡਾਕਟਰ ਆਖੂ ਦੁਬਾਰਾ ਫੇਰ ਚੱਲਾਂਗੇ। ਆਪਣੇ ਅੱਗੇ ਵਾਸਤੇ ਵੇਖੋ ਕਿ ਤੂੰ ਵੀ ਜਿੱਦ ਫੜ ਕੇ ਬੈਠੀ, ਮੈਨੂੰ ਤਾਂ ਲੱਗਦਾ ਤੈਨੂੰ ਫਿਕਰ ਹੀ ਹੈ ਨਹੀਂ ਫਿਰ ਸੁੱਖ।
ਮੈਨੂੰ ਫਿਕਰ ਆ ਦੀਦੀ, ਬਥੇਰਾ ਫਿਕਰ ਆ, ਪਰ ਮੈਂ ਇਕੱਲੀ ਨੇ ਨਹੀਂ ਜਾਣਾ ਤੇ ਨਹੀਂ ਜਾਣਾ। ਤੁਸੀਂ ਵੀ ਦੀਦੀ ਮੰਮੀ ਦੀਆਂ ਗੱਲਾਂ ਝੱਟ ਸੁਣਨ ਡੈ ਪੈਂਦੇ ਜੇ।
ਨਹੀਂ, ਆਪਾਂ ਪਿਆਰ ਨਾਲ ਬੋਲਣ ਡਏ ਸੁੱਖ, ਤੇ ਤੂੰ ਥੱਲੇ ਆਉਣੀ ਨੀ ਡਈ ਇਹਨਾਂ ਗੱਲਾਂ ਤੋਂ।
ਉਹਨੂੰ ਪਿਆਰ ਆਉਂਦਾ ਵਾ, ਉਹਨੂੰ ਇਹ ਆ ਮੈਂ ਆਪਣੀ ਮਰਜ਼ੀ ਕਰਾਂ। ਤੇ ਇਹ ਗੱਲ ਵੇ ਜਿਹੜੀ ਗੱਲ ਇਹ ਕਰਨ ਡਈ ਆ ਨਾ, ਸਾਬੀ ਨੂੰ ਨੇ ਖੜਿਆ ਨਹੀਂ ਆ ਮੰਮੀ ਨੇ। ਸਾਬੀ ਵਿੱਚ ਨੁਕਸ ਕੀ ਸੀ? ਸਾਬੀ ਨੂੰ ਨਹੀਂ ਖੜਿਆ। ਹਰ ਗੱਲ ਤੇ ਸਾਬੀ ਦਾ ਹੀ ਨੁਕਸ ਕੱਢਦੀ ਆ। ਸਾਬੀ ਦਾ ਕਰ ਲੈ, ਚਾਹੇ ਮੇਰਾ ਕਰ ਲੈ, ਚਾਹੇ ਗੁਰਮੀਤ ਦਾ ਕਰ ਲੈ, ਆਪਣਾ ਵੀ ਕਦੀ ਕੱਢਿਆ ਈ?
ਤੁਸੀਂ ਤੇ ਮੇਰਾ ਹੁੰਦਾ ਵੀ ਨੁਕਸ ਤੁਸੀਂ ਕੱਢ ਹੀ ਦਿੰਦੇ ਜੇ ਮੇਰੇ ਵਿੱਚ।
ਸੱਚ ਪੁੱਛ ਤੇ ਮੇਰਾ ਅੱਜ ਮੂਡ ਹੀ ਨਹੀਂ ਹੈਗਾ ਲੜਨ ਵਾਲੇ ਪਾਸੇ, ਤੇ ਮੈਂ ਤੈਨੂੰ ਪਿਆਰ ਨਾਲ ਸਮਝਾਈ ਜਾਂਦੀ ਆ।
ਉਹ ਪਿਆਰ ਦੀ ਭਾਸ਼ਾ ਇਹਨੂੰ ਆਉਂਦੀ ਆ, ਇਹਨੂੰ ਆਉਂਦੀ ਨਹੀਂ। ਪਿਆਰ ਦੀ ਭਾਸ਼ਾ ਆਉਂਦੀ ਹੋਵੇ, ਪਿਆਰ ਨਾਲ ਹੀ ਮੈਂ ਆਖਣ ਗਈ ਸੀ ਰਸੋਈ ਚ ਇਹਨੂੰ।
ਚੱਲ ਕੋਈ ਨਹੀਂ ਮੰਮੀ, ਤੁਸੀਂ ਵੀ ਚੁੱਪ ਕਰ ਜਾਓ, ਨਾ ਤੁਰੂਗੀ ਤੇ ਫਿਰ ਵੇਖ ਲਿਓ। ਹਾਂ, ਆਖੀ ਜਾਂਦੀ ਆ ਨਾ, ਕੱਪੜੇ ਪਾ ਕੇ ਤੁਰਿਓ ਤੇ ਆਪੇ ਤੁਰ ਪਊਗੀ ਨਾਲ। ਸੁੱਖ, ਜਾਣਾ ਵਾ ਨਾਲ।
ਮੈਂ ਨਹੀਂ ਤੇ ਜਾਣਾ ਦੀਦੀ ਜਿੰਨਾ ਤੱਕ ਸਾਬੀ ਨੂੰ ਨਹੀਂ ਮੰਮੀ ਦੇ ਨਾਲ।
ਬਹੁਤ ਸੋਹਣੀ ਗੱਲ ਆ ਇਹ ਫਿਰ ਹੈ ਹੀ।
ਸਾਬੀ ਨੇ ਨੀ, ਤੂੰ ਨਹੀਂ ਨਾ ਜਾਣਾ ਤੇ ਮੈਨੂੰ ਵੀ ਜਾ ਜਾ ਫਿਰ ਖੜਦੀ, ਵੇਖੀ ਕਿੱਦਾਂ ਖੜਦੀ ਆ, ਭਾਵੇਂ ਧੂ ਕੇ ਨਾ ਤੈਨੂੰ ਖੜਿਆ। ਤੇ ਜ਼ਬਾਨ ਜਿਹੜੀ ਇੰਨੀ ਚਲਾਉਣੀ ਆ ਨਾ, ਇਹਨੂੰ ਘੱਟ ਕਰ ਲਾ। ਮੈਂ ਕੱਟ ਦੇਣੀ ਆ ਸਭ। ਅੱਗੇ ਸਾਬੀ ਦੇ ਸਿਰ ਤੇ ਸੀ, ਹੁਣ ਮੈਂ ਆਪਣੇ ਸਿਰ ਤੇ ਇਹਨੂੰ ਤੇ ਕੱਟੂੰਗੀ। ਉਹ ਵੇਖੀ ਕਿੱਦਾਂ ਕੱਟਦੀ ਆ ਤੇ ਨਿੱਕੀ ਨਿੱਕੀ ਵੇਖੀ ਤੈਨੂੰ ਕਿੱਦਾਂ ਕਰਦੀ ਆ।
ਚੱਲ ਮੰਮੀ, ਚਾਹ ਪੀ ਲੈ, ਬੜੀ ਸਵਾਦੀ ਚਾਹ, ਪਹਿਲਾਂ ਠੰਡੀ ਹੋ ਜਾਣੀ ਆ।
ਚਾਹ ਦਾ ਸਵਾਦ ਇਹਨੇ ਅੰਦਰ, ਮੈਂ ਕੁੱਤੇ ਵਾਂਗੂ ਫਿਰਦੀ ਆਈ ਉਧਰ ਵੀ ਮੈਂ ਪਤਾ ਕਰਵਾਂ, ਚੱਲ ਕੋਈ ਨਹੀਂ ਦਵਾਈ ਦਵਾ ਲਿਆਉਂਗੀ। ਤੇ ਇਹਦੇ ਸਿਰ ਤੇ ਮਾਸਾ ਵੀ ਨਹੀਂ ਵੀ ਮਨੇਰ ਦੀ ਗਈ ਹੈ, ਫਿਰਨ ਵਾਸਤੇ ਗਈ ਹੈ। ਇਹ ਸਮਝਦੀ ਹੋਊਗੀ ਵੀ ਫਿਰਨ ਹੀ ਗਈ ਹੈ।
ਸੁੱਖ, ਗੱਲ ਤੇਰੇ ਵਾਸਤੇ ਬਹੁਤ ਗਲਤ ਆ, ਬਹੁਤ ਜ਼ਿਆਦੀ ਗਲਤ ਹੈ ਤੇਰੇ ਵਾਸਤੇ ਗੱਲ ਇਹ। ਇਹ ਗੱਲਾਂ ਠੀਕ ਨਹੀਂ ਹੈਗੀਆਂ। ਮੈਨੂੰ ਲੱਗਦਾ ਤੂੰ ਆਪਣਾ ਹੀ ਘਰ ਵਸਾਉਣਾ ਨਹੀਂ ਚਾਹੁੰਦੀ।
ਜਦੋਂ ਦੀਦੀ ਮੈਂ ਤੁਰਨ ਡਈ, ਮੈਂ ਕਿਹਾ ਨਾਲ ਉਹਨੂੰ ਫੜੋ ਸਾਬੀ ਨੂੰ ਤੇ ਮੈਂ ਜਾਨੀ ਆ।
ਤੇ ਸਾਬੀ ਵੀ ਚੱਲ ਜੂਗਾ, ਆ ਜਾਊਗਾ।
ਜਦੋਂ ਜਾਊਗਾ ਉਦੋਂ ਚੱਲ ਜੂੰਗੀ ਮੈਂ ਵੀ ਨਾਲ।
ਜਦੋਂ ਜਾਊਗਾ ਸਾਬੀ ਤੇ ਇਸ ਗਲੀ 'ਚ ਜਾਂਦੀ ਉਦੋਂ ਸਾਬੀ ਨੂੰ ਪੁੱਛ ਕੇ ਜਾਂਦੀ ਆ।
ਮੰਮੀ, ਤੁਸੀਂ ਤੇ ਹਾਂ ਹੀ ਗੱਲਾਂ ਦੇ ਬਸ ਮੈਨੂੰ ਗੱਲਾਂ ਹੀ ਸੁਣਾਉਂਦੇ ਰਹਿੰਦੇ। ਕੀ ਕੀਤਾ ਮੈਂ? ਕਿਹੜੀ ਗਲੀ 'ਚ ਚੱਲ ਗਈ ਆ?
ਕੀਤੇ ਦਾ ਮੈਨੂੰ ਨਹੀਂ ਪਤਾ, ਜਿਹੜੀ ਮੈਂ ਗੱਲ ਕਹਿਤੀ ਹੈ ਨਾ, ਇਹ ਤੋਂ ਜਵਾਬ ਨਹੀਂ ਉਹ ਮਿਲਣਾ ਚਾਹੀਦਾ। ਜਵਾਬ ਮਿਲ ਗਿਆ ਨਾ, ਅੱਗੇ ਸਾਬੀ ਕਰਦਾ ਸੀ ਤੇ ਹੁਣ ਮੈਂ ਕਰਕੇ ਦੱਸੂ ਤੈਨੂੰ।
ਸੁੱਖ, ਕੀ ਫਾਇਦਾ, ਹੱਡੀਆਂ ਨੂੰ ਤੇਲ ਫੇਰ ਲੱਗ ਜਾਣਾ, ਤੇ ਤੁਰ ਪਾ ਚੁੱਪ ਕਰਕੇ।
ਹੱਡੀਆਂ ਨੂੰ ਤੇਲ ਲੱਗਣਾ ਨਹੀਂ, ਲਵਾਉਣਾ ਵਾ ਤੁਸੀਂ।
ਚੱਲ ਪਵਾਂ ਘੜੀ ਕੁ ਲੰਮੇ, ਇੱਥੇ ਕੱਢਦੇ ਆਂ 2-2.5 ਘੰਟੇ। ਘਰ ਵੀ ਕੀ ਕਰਨਾ, ਘਰ ਵੀ ਖਪਾ ਖਾਨਾ, ਐਵੇਂ ਸਿੰਗ ਫਸਾਉਂਦੇ ਰਹੋ। ਆ ਉੱਥੇ ਵੀ ਕੀ ਆ, ਉਧਰੋਂ ਮੰਮੀ ਆ ਜਾਂਦੀ, ਉਧਰੋਂ ਸੁੱਖ ਆ ਜਾਂਦੀ, ਉਧਰੋਂ ਭਾਬੀ ਆ ਜਾਂਦੀ, ਇਹਨਾਂ ਨੂੰ ਮੈਂ ਹੀ ਲੱਭਾਂ ਵਾਂ ਤੇ। ਗਲਾਸ ਅੰਦਰੋਂ ਲਿਆਉਣਾ, ਫੇਰ ਪੀਣਾ, ਪਹਿਲਾਂ ਧੋਲਾਂ ਮੂੰਹ ਹੱਥ।
ਯਾਰ, ਆਹ ਬੁੜ੍ਹੀਆਂ ਨੇ ਕੀ ਕਿਰਕਿਰ ਲਾਈ ਯਾਰ ਕਿਤੇ। ਘੜੀ ਬੰਦਾ ਲੰਮੇ ਪਿਆ ਵਾ ਤੇ ਲੰਮੇ ਵੀ ਨਹੀਂ ਪੈਣ ਦੇਣਾ ਉਹਨੂੰ। ਥੱਕਿਆ ਪੈਲੀ ਚੋਂ ਆਉਣਾ ਵਾ।
ਲੰਮੇ ਪਏ ਜੇ?
ਆ ਗਈ ਉਹ ਸਿਰ ਖਾਣ। ਹਾਂ, ਦੱਸ।
ਮੈਂ ਤੁਹਾਡਾ ਸਿਰ ਹੀ ਖਾਨੀ ਆ?
ਦੱਸ ਤੂੰ ਕੀ ਗੱਲ ਆ?
ਮੇਰੀ ਸੁਣੋ ਗੱਲ, ਉੱਠ ਕੇ ਬਹੋ ਤਾਂ, ਤਾਂ ਉੱਠ ਕੇ ਬਹੋ, ਤਾਂ ਉੱਠ ਕੇ। ਸਿੱਧੇ ਹੋ, ਸਿੱਧੇ ਹੋ, ਤਾਂ, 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 ਉੱਠਿਓ।
ਕੀ ਹੋ ਗਿਆ? ਕਿਹੜੀ ਨੇਰੀ ਆ ਗਈ ਆ?
ਨੇਰੀ ਨਹੀਂ ਆ ਗਈ, ਨੇਰ ਆ ਗਿਆ, ਨੇਰ।
ਕਿਹੜਾ ਨੇਰ ਆ ਗਿਆ ਹੁਣ?
ਉਹ ਸੁੱਖ, ਤੇਰੀ ਲਾਡਲੀ ਧੀ ਨਹੀਂ ਤੁਹਾਡੀ?
ਹਾਂ।
ਆਹੋ, ਉਹਨੂੰ ਮੰਮੀ ਆਖਣ ਡਈ, ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ ਕਿਤੇ, ਕਿਸੇ ਤੋਂ ਪਤਾ।
ਬਿਮਾਰ ਵਾ?
ਉਹ ਨਹੀਂ, ਹਾਏ ਹਾਏ, ਤੇਰਾ ਵੀ ਕੋਈ ਹਾਲ ਨਹੀਂ ਗਾ।
ਕੀ ਹੋਇਆ ਉਹਨੂੰ?
ਮੇਰਾ ਵੀ ਪਿਓ ਤੇਰੇ ਲੜ ਅਗਲਾ ਆ ਗਿਆ ਮੈਨੂੰ, ਪਰ ਇਹ ਨਹੀਂ ਵੇਖਿਆ ਵੀ ਇਹ ਚ ਚਲਾਕੀ, ਹੁਸ਼ਿਆਰੀ, ਕੋਈ ਚੀਜ਼ ਹੈਗੀ ਜਾਂ ਨਹੀਂ ਹੈਗੀ। ਨਾ, ਹਾਲ ਹੀ ਕੋਈ ਨਹੀਂ।
ਕਿਉਂ, ਮੈਨੂੰ ਕੀ ਹੋ ਗਿਆ ਵਾ?
ਬੱਚੇ ਵਾਸਤੇ ਦਵਾਈ ਖਵਾਉਣ ਵਾਸਤੇ।
ਓ ਜਾ ਏ।
ਹਾਏ ਹਾਏ, ਉੱਠ ਕੇ ਬਹੋ, ਮੇਰੀ ਗੱਲ ਸੁਣ। ਉਹ ਨਾ
ਲੰਮੇ ਪੈ ਲੈਣ ਦੇ ਘੜੀ, ਤੁਸੀਂ ਆਪਣੇ, ਉਹ ਤੁਸੀਂ ਜਾਓ ਆਪਣੇ।
ਉਹ ਮੇਰੀ ਗੱਲ ਤੇ ਸੁਣ ਲਾ। ਉਹ ਗਾੜੀਓਂ ਮੰਮੀ ਨੂੰ ਜਵਾਬ ਦੇਣ ਡਈ, ਮੈਂ ਨਹੀਂ ਜਾਣਾ। ਉਹ ਤੇਰੀ ਧੀ ਆ ਨਾ, ਆਪਣਾ ਘਰ ਨਹੀਂ ਵਸਾਉਣਾ ਚਾਹੁਣ ਡਈ।
ਤੇ ਤੁਸੀਂ ਉਹ ਬੁੜ੍ਹੀਆਂ ਵਾਲੀਆਂ ਗੱਲਾਂ ਮੰਮੀ ਨੂੰ ਜਾ ਕੇ ਦੱਸ ਜਿਹੜੀਆਂ ਗੱਲਾਂ।
ਹਾਏ ਮੈਂ ਮਰ ਜਾਂ, ਇਹ ਗੱਲ ਦੱਸਣ ਵਾਲੀ ਨਹੀਂ ਤੁਹਾਨੂੰ?
ਮੈਨੂੰ ਕੀ ਦੱਸਣ ਡਈ ਇਹ ਗੱਲਾਂ, ਦੱਸ ਭਲਾ, ਮੈਂ ਗੱਲਾਂ ਕਰਨ ਵਾਲੀ ਆ ਕੋਈ ਇਹਨੇ ਮੇਰੇ ਨਾਲ? ਐਵੇਂ ਦੱਸ ਦਿਮਾਗ ਹਿੱਲਿਆ ਤੇਰਾ, ਘੜੀ ਲੰਮੇ ਪੈ ਲੈਣ ਦੇ।
ਦਿਮਾਗ ਮੇਰਾ ਤੇ ਹੁਣ ਹਿੱਲ ਗਿਆ ਤੁਹਾਡੀਆਂ ਗੱਲਾਂ ਸੁਣ ਕੇ। ਹਾਏ ਹਾਏ, ਕੀ ਘਰ 'ਚ ਹੁੰਦਾ ਫਿਰਦਾ, ਕੀ ਨਹੀਂ, ਤੁਹਾਨੂੰ ਇਹ ਗੱਲਾਂ ਦਾ ਕੋਈ ਪਤਾ ਨਹੀਂ। ਤੁਹਾਨੂੰ ਇਹ ਪਤਾ ਮੇਰੀ ਧੀ, ਮੇਰੀ ਧੀ, ਆਹ ਗੱਲ ਕਰਨ ਦਾ ਤੁਹਾਨੂੰ ਪਤਾ।
ਅੱਛਾ, ਤੂੰ ਸਵੇਰ ਦਾ ਦੱਸ ਮੈਨੂੰ ਪਹਿਲਾਂ ਵੀ ਕੀ ਕੰਮ ਕੀਤਾ ਸਵੇਰ ਦਾ, ਕਿ ਇਹ ਸਾਰੀ ਖਬਰ ਪੂਰੇ ਘਰ 'ਚ ਖਿਲਾਰਦੀ ਫਿਰਦੀ ਆ।
ਨਾ ਮੈਂ ਕੋਈ ਕੰਮ ਹੀ ਨਹੀਂ ਕੀਤਾ।
ਕੀ ਕੰਮ ਕੀਤਾ ਸਵੇਰ ਦਾ, ਤੂੰ ਦੱਸ ਮੈਨੂੰ ਪਹਿਲਾਂ।
ਰੋਟੀਆਂ ਮੈਂ ਪਕਾਈਆਂ, ਭਾਂਡੇ ਮੈਂ ਮਾਂਜੇ, ਡਸਟਿੰਗ ਪੂਰੇ ਘਰ ਦੀ ਮੈਂ ਕੀਤੀ।
ਸੁੱਖ ਨੇ ਕੀਤਾ?
ਸੁੱਖ ਨੇ ਚਾਹ ਬਣਾਈ, ਸਾਨੂੰ ਫੜ ਕੇ ਕੱਪਾਂ 'ਚ ਫੜਾਈ, ਬਸ ਹੁਣ।
ਬਸ?
ਹੋਰ?
ਹੋਰ ਕੁਛ ਨਹੀਂ ਕੀਤਾ ਸੁੱਖ ਨੇ?
ਹੋਰ ਕੀ ਕਰਨਾ ਸੀ ਸੁੱਖ ਨੇ?
ਮੈਂ ਤੇ ਵੇਖਣ ਡਿਆ ਵਿਹੜੇ ਝਾੜੂ ਲਾਉਂਦੀ।
ਹਾਏ ਵੇ ਰੱਬਾ, ਇਹ ਕੁੜੀ ਕੀ ਕਰਦੀ ਫਿਰਦੀ ਆ? ਇਹ ਮੇਰੀ ਦਰਾਣੀ ਨਹੀਂ, ਇਹ ਤੇ ਮੇਰੀ ਸੱਸ ਨਾਲੋਂ ਵੀ ਵੱਡੀ ਦਾਦੀ ਸੱਸ ਬਣਦੀ ਫਿਰਦੀ। ਉਹ ਕਿ ਤੈਨੂੰ ਵੇਖ ਕੇ ਪੂਚੀ ਫੜ ਲਈ ਹੋਣੀ ਵੀ ਮਾਰ ਲਵਾਂ। ਵੀ ਜੇਠ ਬੜਾ ਮੇਰਾ ਪੱਖ ਲੈਂਦਾ, ਮੇਰਾ ਵੀਰ ਜੀ ਤੇ ਮੇਰਾ ਪਿਓ ਬਣਿਆ ਰਹਿੰਦਾ ਤੇ ਮੈਂ ਕੂਚੀ ਕੂਚੀ ਮਾਰਦੀ ਫਿਰਾਂ।
ਨਾਲ ਉਹਦੀ ਜਿੱਦਾਂ ਹੈਲਪ ਕਰਾਇਆ ਕਰ ਨਾਲ, ਉਹ ਤੂੰ ਵੀ ਕੰਮ ਕਰਿਆ ਕਰ ਕਿ ਇਹ ਕੰਮ ਨੂੰ ਤੇਰੀਆਂ ਦਿਮਾਗ ਚੱਲਦਾ ਵਾ ਵੀ ਮੈਂ ਫਲਾਣੇ ਨੂੰ ਵੀ ਜਾ ਕੇ ਦੱਸਣਾ, ਢਿਮਕਣੇ ਨੂੰ ਜਾ ਕੇ ਦੱਸਣਾ, ਆਹ ਗੱਲ ਕਰਨੀ ਆ ਉਹਦੇ ਨਾਲ, ਆਹ ਗੱਲ ਏਦਾਂ ਕਰਨੀ ਆ, ਉਹਨੂੰ ਆਹ ਗੱਲ ਦੱਸਣੀ ਆ, ਤੇ ਕੰਮ ਧੰਦੇ 'ਚ ਹੱਥ ਵਟਾਇਆ ਕਰ। ਆਪੇ ਤੇਰਾ ਦਿਮਾਗ ਉਧਰ ਲੱਗਿਆ ਕਰੇ।
ਸਿੱਧਾ ਆਖੋ ਵੀ ਮੈਨੂੰ ਲੰਮੇ ਨਹੀਂ ਪੈਣ ਦਿੱਤਾ, ਸੌਣ ਨਹੀਂ ਦਿੱਤਾ। ਤੁਹਾਡਾ ਕੰਮ ਹੈ ਤਾਂ ਪਾਓ ਲੰਮੇ, ਸੌਂ ਜਾ ਕੇ, ਮੈਨੂੰ ਕੋਈ ਹੋਰ ਵੀ ਕੰਮ ਵੇਖਣ ਦਿਓ।
ਆ ਜਾਓ, ਸਿਰ ਹੀ ਖਾਣਾ ਤੁਸੀਂ ਮੇਰਾ 24 ਘੰਟੇ ਜਦੋਂ ਵੇਖ ਲਓ, ਨਾ ਕੋਈ ਗੱਲ ਨਾ ਕੋਈ ਬਾਤ। ਆਹ ਕੋਈ ਗੱਲ ਦੱਸਣ ਵਾਲੀ ਦੱਸ ਭਲਾ? ਚੰਗਾ ਭਲਾ ਬੰਦੇ ਲੰਮੇ ਪਿਆ ਵਾ, ਉਹਨੂੰ ਚੁੱਕ ਕੇ ਠਾ ਕੇ ਬਿਠਾਤਾ। ਲੈ ਜੀ, ਆਹ ਗੱਲ ਸੁਣ ਮੇਰੀ। ਹੈਂ, ਉਹ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਬਾਹਰ। ਹੱਦ ਹੀ ਹੋ ਗਈ ਨਾਲੇ ਵੀ ਕਿਤੇ।
ਅੱਜ ਹਵਾ ਬੜੀ ਠੰਡੀ ਠੰਡੀ ਚੱਲਣ ਡਈ ਆ। ਮੌਸਮ ਹੀ ਅੱਜ ਫਿਰ ਠੀਕ ਜਿਹਾ ਹੀ ਰਿਹਾ ਨਾ। ਸੋਚ ਮੈਨੂੰ ਇਹ ਆਉਂਦੀ ਆ ਵੀ ਯਾਰ ਸੁੱਖ ਨਾਲ ਮੈਂ ਗਲਤ ਤੇ ਨਹੀਂ ਕਰਨ ਡਿਆ। ਯਾਰ ਅਜੇ ਤੱਕ ਕਦੀ ਸੁੱਖ ਦਾ ਲਾਂਭਾ ਨਹੀਂ ਆਇਆ। ਹੁਣ ਮੈਂ ਘਰ ਜਾਵਾਂ ਤੇ ਸੁੱਖ ਦਾ ਫੋਨ ਵੀ ਫੜ ਲਾਂ, ਤੇ ਕਦੀ ਮੇਰੇ ਕੋਲ ਉਹਨੇ ਫੋਨ ਵੀ ਨਹੀਂ ਫੜਿਆ ਝਰਾਟ ਮਾਰ ਕੇ। ਨਹੀਂ ਤੇ ਕੋਈ ਇਦਾਂ ਦੀ ਗੱਲ ਹੋਵੇ ਤੇ ਆਉਂਦੀ ਝਰਾਟ ਮਾਰੇ ਤੇ ਆਪਣਾ ਫੋਨ ਫੜ ਲੇ ਵੀ ਮੈਂ ਨਹੀਂ ਦੇਣਾ। ਪਰ ਯਾਰ ਮੰਮੀ ਵੀ ਮੈਨੂੰ ਕਿੱਦਾਂ ਇਦਾਂ ਗੁੰਮਰਾਹ ਕਰ ਸਕਦੀ ਆ ਕਿ ਜਾ ਮੇਰੀ ਮਾਂ ਹੀ ਆ, ਮੰਮੀ ਤੇ ਗੁੰਮਰਾਹ ਨਹੀਂ ਕਰ ਸਕਦੀ ਮੈਨੂੰ। ਵੀਰ ਦਾ ਫੋਨ ਆਉਣ ਡਿਆ, ਕਿਹਦਾ ਆਉਣ ਡਿਆ? ਅੱਛਾ, ਮੈਂ ਨਹੀਂ ਚੁੱਕਣਾ ਤੇਰਾ ਭਰਾ, ਮੇਰੇ ਘਰ ਪ੍ਰੋਬਲਮਾਂ ਪਈਆਂ, ਤੂੰ ਆਪਦੀ ਸੁਣਾਉਣ ਲੱਗ ਪੈਣੀ। ਤੇ ਯਾਰ ਹਿਸਾਬ ਕਿਤਾਬ ਭਾਬੀ ਦਾ ਵੀ ਨਾ ਰਲਦਾ ਜਿਹਾ ਨਹੀਂ ਆ। ਪਰ ਭਾਬੀ ਵੀ ਯਾਰ ਮੇਰੇ ਨਾਲ ਥੋੜੀ ਝੂਠ ਬੋਲ ਸਕਦੀ ਆ, ਕਿਉਂਕਿ ਭਾਬੀ ਨੇ ਕਜਾ ਮੇਰੀ ਭਾਬੀਆਂ ਮਾਵਾਂ ਹੀ ਹੁੰਦੀਆਂ। ਪਰ ਯਾਰ ਫਿਰ ਇਹ ਕਿਉਂ ਕਹੀ ਜਾਂਦੇ ਆ ਵੀ ਇਹ ਫੋਨ ਕਰਦੀ ਆ, ਇਹ ਸਬਜ਼ੀ ਲੈਣ ਇਕੱਲੀ ਗਲੀ 'ਚ ਜਾਂਦੀ ਆ? ਜੇ ਲਾਲਾ ਸਬਜ਼ੀ ਲੈਣ ਗਲੀ 'ਚ ਚੱਲ ਵੀ ਗਈ ਆ ਤੇ ਏਡਾ ਵੀ ਕਿਹੜਾ ਪਹਾੜ ਡਿੱਗ ਗਿਆ ਉਦਾਂ। ਘਰਾਂ ਦੇ ਮਸਲੇ ਜਦੋਂ ਉਲਝ ਜਾਣ ਨਾ, ਫੇਰ ਸੁਲਝਦੇ ਬੜੇ ਔਖੇ ਆ। ਘਰਾਂ 'ਚ ਕਿਤੇ ਪਾੜ ਤਕਰਾਰ ਨਾ ਪੈਣ ਕਿਤੇ। ਹੁਣ ਮੈਨੂੰ ਮੇਰੇ ਪਿਆ ਨਾ ਤੇ ਵੇ ਮੋਟਰ ਤੇ ਆਇਆ ਕੰਮ ਕਰਨ, ਮੈਨੂੰ ਇੱਥੇ ਤੱਕ ਘਰ ਦੀ ਟੈਨਸ਼ਨ ਖਾਣ ਡਈ ਆ ਵੀ ਹਾਂ ਮੈਂ ਘਰ ਗਿਆ ਕਿਤੇ ਸੁੱਖ ਨੇ, ਮੰਮੀ ਨੇ ਨਹੀਂ ਕਹਿ ਦੇਣਾ ਫੇਰ ਵੀ ਸੁੱਖ ਨੇ ਇਦਾਂ ਕੀਤਾ, ਸੁੱਖ ਨੇ ਉਦਾਂ ਕੀਤਾ, ਤੇ ਮੈਨੂੰ ਮਾਂ ਦੀ ਵੀ ਮੰਨਣੀ ਪੈਣੀ ਹੈ, ਭਾਬੀ ਦੀ ਵੀ ਮੰਨਣੀ ਪੈਣੀ ਹੈ। ਬੜਾ ਔਖਾ ਯਾਰ।